ਜਿੱਦਾਂ ਤੁਸੀਂ ਦੋ ਸੋਲੂਸ਼ਨ ਦੱਸੇ ਆ ਉਹਦੇ, ਰਿਵਾਰਡ ਤੇ ਪਨਿਸ਼ਮੈਂਟ। ਉਹ ਜਦੋਂ ਪੇਰੈਂਟਸ ਪਨਿਸ਼ ਕਰਦੇ ਆ ਬੱਚੇ ਨੂੰ, ਤੇ ਪੇਰੈਂਟਸ ਦਾ ਤੇ ਬੱਚਿਆਂ ਦਾ ਰਿਲੇਸ਼ਨ ਜਿਹੜਾ ਨੈਚੁਰਲੀ ਬੱਚਾ ਦੌੜਦਾ ਉਹਲੇ ਪੇਰੈਂਟਸ ਤੋਂ, ਜਿਹੜਾ ਵੀ ਬੱਚਾ ਪੇਰੈਂਟਸ ਉਹਨੂੰ ਪੁਸ਼ ਕਰ ਰਿਹਾ ਕਿਸੇ ਵੀ ਚੀਜ਼ ਤੋਂ, ਬੱਚਾ ਉੱਧਰ ਨਹੀਂ ਜਾਣਾ ਚਾਹੁੰਦਾ। ਪਰ ਹੁਣ ਉਹਦੇ ਦੂਜੇ ਪਾਸੇ ਉਹ ਬੱਚੇ ਦਾ ਤੇ ਉਹ ਪੇਰੈਂਟ ਦਾ ਰਿਲੇਸ਼ਨ ਜਿਹੜਾ ਉਹ ਖਰਾਬ ਹੋ ਰਿਹਾ। ਉਹ ਰਿਲੇਸ਼ਨ ਨੂੰ ਕਿੱਦਾਂ ਬੈਟਰ ਕੀਤਾ ਜਾ ਸਕਦਾ, ਜਾਂ ਉਹਦੇ ਇਲਾਵਾ ਪਨਿਸ਼ਮੈਂਟ ਜਿਹੜੀ ਹੈਗੀ ਆ ਉਸ ਤੋਂ ਇਲਾਵਾ ਕੋਈ ਹੋਰ ਆਪਾਂ ਟੈਕਨੀਕਸ ਯੂਜ਼ ਕਰ ਸਕਦੇ ਹਾਂ, ਜਾਂ ਮਤਲਬ ਕਿੱਦਾਂ ਤਾਂ ਕਿ ਉਹਨਾਂ ਦਾ ਜਿਹੜਾ ਰਿਲੇਸ਼ਨ ਵੀ ਖਰਾਬ ਨਾ ਹੋਵੇ, ਉਹਦੇ ਨਾਲ ਨਾਲ ਉਹ ਬੱਚੇ ਨੂੰ ਬੱਚਾ ਇਸ ਸਟੇਜ ਤੇ ਵੀ ਪਹੁੰਚੇ ਤਾਂ ਕਿ ਜੋ ਵੀ ਉਹਦਾ ਬਿਹੇਵੀਅਰ ਹੈ ਉਹ ਚੇਂਜ ਹੋ ਸਕੇ?
ਜੀ।
ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ?
ਜੀ, ਸੋ ਇਹ ਇਹਨਾਂ ਦਾ ਕੁਐਸਚਨ ਬਹੁਤ ਵਧੀਆ। ਉਹ ਤਕਰੀਬਨ ਮਤਲਬ ਕਿ ਜਿੰਨੇ ਵੀ ਥੈਰੇਪਿਸਟ ਹੈਗੇ ਆ ਬੱਚਿਆਂ ਦੇ, ਚਾਈਲਡ ਬੱਚਿਆਂ ਦੀ ਪਰਵਰਿਸ਼ ਦੇ ਉੱਤੇ ਬੋਲਦੇ ਆ, ਉਹ ਬੇਸਿਕਲੀ ਇਹ ਚੀਜ਼ ਕਹਿੰਦੇ ਆ ਵੀ ਪੇਰੈਂਟਸ ਪੂਰੀ ਦੁਨੀਆ ਦੇ ਵਿੱਚ ਜ਼ਰੂਰਤ ਨਾਲੋਂ ਜ਼ਿਆਦਾ ਕਰੈਕਟ ਬਿਹੇਵੀਅਰ ਕਰਨਾ ਚਾਹੁੰਦੇ ਆ ਬੋਲ ਕੇ, ਗੱਲਬਾਤ ਕਰਕੇ, ਲੇਕਿਨ ਬਿਹੇਵੀਅਰ ਅਕਸਰ ਕਰੈਕਟ ਦੋ ਤਰ੍ਹਾਂ ਹੀ ਹੁੰਦਾ, ਰਿਵਾਰਡ ਦੇ ਕੇ ਜਾਂ ਪਨਿਸ਼ਮੈਂਟ ਦੇ ਕੇ। ਓਕੇ, ਉਹਨੂੰ ਕਨਸੀਕੁਐਂਸਿਸ ਫੇਸ ਕਰਨੇ ਪਏ ਚਾਹੀਦੇ ਆ ਬੱਚੇ ਨੂੰ। ਹੁਣ ਜਿਹੜੀ ਪਨਿਸ਼ਮੈਂਟ ਆ, ਉਹ ਆਪਣੇ ਕਲਚਰ ਦੇ ਵਿੱਚ ਕੁੱਟਮਾਰ, ਝਿੜਕਣਾ, ਕੰਨ ਫੜ ਕੇ ਖੜ੍ਹਾ ਕਰ ਦੇਣਾ, ਇਹ ਇਸ ਚੀਜ਼ ਨੂੰ ਆਪਾਂ ਪਨਿਸ਼ਮੈਂਟ ਕਹਿੰਦੇ ਆ। ਪਨਿਸ਼ਮੈਂਟ ਦੇ ਨਾਲ ਨਾਲ ਇੱਕ ਹੋਰ ਚੀਜ਼ ਹੈਗੀ ਆ, ਉਹਨਾਂ ਨੂੰ ਕਹਿੰਦੇ ਹੈਗੇ ਆ ਨੈਚੁਰਲ ਕਨਸੀਕੁਐਂਸਿਸ। ਨੈਚੁਰਲ ਕਨਸੀਕੁਐਂਸਿਸ ਦਾ ਮਤਲਬ ਇਹ ਆ ਕਿ ਜਦੋਂ ਕੁਛ ਬੱਚਾ ਗਲਤੀ ਕਰਦਾ, ਜੇ ਹੁਣ ਬੱਚਾ ਫਰਜ਼ ਕਰ ਲਓ ਸੋਲਾਂ ਸਤਾਰਾਂ ਸਾਲ ਦਾ, ਔਰ ਤੁਸੀਂ ਉਹਨੂੰ ਕਹਿੰਦੇ ਹੋ ਵੀ ਬੇਟੇ ਤੂੰ ਸਵੇਰੇ ਉੱਠ ਜਿਆ ਕਰ, ਅੱਠ ਵਜੇ ਤੂੰ ਦਰਵਾਜ਼ੇ 'ਤੇ ਹੋਣਾ ਚਾਹੀਦਾ ਤਾਂ ਮੈਂ ਤੈਨੂੰ ਛੱਡ ਦੂੰ, ਜੇ ਅੱਠ ਵਜੇ ਤੋਂ ਤੂੰ ਲੇਟ ਹੋ ਗਈ ਤਾਂ ਮੈਂ ਆਪਣੇ ਕੰਮ 'ਤੇ ਚਲੇ ਜਾਊਂ। ਓਕੇ, ਸੋ let's ਸੇ ਆਹ ਉਹਦੇ ਨਾਲ ਡੀਲ ਆ, ਉਹ ਉਹ ਐਗਰੀ ਕਰ ਗਿਆ। ਹੁਣ ਮੰਡੇ ਆ ਅਤੇ ਮੰਡੇ ਤੁਸੀਂ ਵੇਟ ਕੀਤੀ, ਅੱਠ ਵਜੇ ਉਹ ਨਹੀਂ ਆਇਆ, ਤੁਸੀਂ ਆਪਣੀ ਕਾਰ ਸਟਾਰਟ ਕਰਕੇ ਕੰਮ 'ਤੇ ਚਲੇ ਜਾਣਾ। ਹੁਣ ਉਹਦੀ ਨੈਚੁਰਲ ਕਨਸੀਕੁਐਂਸਿਸ ਆ ਕਿ ਉਹ ਘਰ ਬੈਠਾ, ਹੁਣ ਉਹ ਜਾਂ ਤਾਂ ਬੱਸ ਲੈ ਕੇ ਜਾਊਗਾ ਜਾਂ ਉਹ ਨਹੀਂ ਜਾਊਗਾ। ਹੁਣ ਜਿਹੜੇ ਆ ਨੈਚੁਰਲ ਕਨਸੀਕੁਐਂਸਿਸ ਆ, ਇਹ ਸ਼ੁਰੂ ਟੀਨੇਜ ਈਅਰ 'ਚ ਨਹੀਂ ਕਰਨੇ ਚਾਹੀਦੇ। ਇਹ ਨੈਚੁਰਲ ਕਨਸੀਕੁਐਂਸਿਸ ਸ਼ੁਰੂ ਕਰਨੇ ਚਾਹੀਦੇ ਆ ਜਦੋਂ ਉਹ ਬਾਰਾਂ ਤੋਂ ਥੱਲੇ ਆ ਬੱਚਾ, ਦਸ ਸਾਲ ਦਾ, ਨੌ ਸਾਲ ਦਾ, ਇੱਥੋਂ ਕੁ ਸ਼ੁਰੂ ਕਰ ਦੇਣੇ ਚਾਹੀਦੇ। ਉਦੋਂ ਉਹਨਾਂ ਨੂੰ ਇਹ ਕਨਸੀਕੁਐਂਸਿਸ ਹੋਣੇ ਚਾਹੀਦੇ ਆ, ਕਿਉਂਕਿ ਉਦੋਂ ਉਹ ਹਜੇ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਵੀ ਜੇ ਮੈਂ ਸਕੂਲ ਨਹੀਂ ਜਾਊਂ ਤਾਂ ਮੈਂ ਮਿਸ ਕਰੂੰ, ਮੈਂ ਖੇਡਣਾ ਮਿਸ ਕਰੂੰ, ਮੈਂ ਆਪਣੇ ਦੋਸਤਾਂ ਨੂੰ ਮਿਸ ਕਰੂੰ, ਮੇਰੀ ਟੀਚਰ ਕੀ ਕਹੂਗੀ ਵੀ ਤੂੰ ਆਇਆ ਨਹੀਂ, ਤੂੰ ਲੇਟ ਆ। ਇਹ ਸਾਰਾ ਕੁਛ ਉਹਦੇ ਦਸ ਕੁ ਸਾਲ ਦੇ, ਨੌ ਸਾਲ ਦੇ ਬੱਚੇ ਦੇ ਵਿੱਚ ਆ ਜਾਂਦਾ ਅਤੇ ਉਹ ਉਹ ਕਹਿੰਦਾ ਵੀ ਓਕੇ, ਮਾਂ ਮੈਨੂੰ ਛੱਡ ਜੂਗੀ, I don't like to stay at home and I get bored, ਤਾਂ ਬੈਟਰ ਆ ਕਿ ਅਸੀਂ ਆਹ ਕਰੀਏ।
ਦੂਸਰੀ ਗੱਲ ਇਹ ਆ ਕਿ ਅਗਰ ਬੱਚਾ ਛੋਟਾ, ਅਤੇ ਕਈ ਬੱਚੇ ਵਾਕਿਆ ਹੀ ਚਲਾਕ ਹੁੰਦੇ। ਮੈਂ ਤੁਹਾਨੂੰ ਇੱਕ ਚਲਾਕ ਬੱਚੇ ਦੀ ਮੇਰੇ ਨਾਲ ਜਿਹੜੀ ਉਹਨੇ ਮਤਲਬ ਕਿ ਵੰਡਰਫੁਲ ਗੇਮ ਖੇਲੀ, ਉਹ ਮੈਂ ਤੁਹਾਨੂੰ ਦੱਸਦਾ। ਇੱਕ ਮਾਂ ਬੱਚੇ ਨੂੰ ਲੈ ਕੇ ਆਈ ਅਤੇ ਉਹ ਤੇਰ੍ਹਾਂ ਕੁ ਸਾਲ ਦਾ ਸੀ, ਉਹ ਸਕੂਲ ਨਹੀਂ ਸੀ ਜਾਂਦਾ। ਉਹ ਮੇਰੇ ਕੋਲ ਲੈ ਕੇ ਆਈ, ਮੈਂ ਉਹਦੇ ਨਾਲ ਗੱਲ ਕੀਤੀ, ਉਹ ਬੜਾ ਨਾਈਸਲੀ ਹੋ ਗਿਆ। ਮੈਂ ਕਿਹਾ ਵੀ ਆਪਾਂ ਇੱਕ ਪਾਰਟਨਰਸ਼ਿਪ ਐਗਰੀਮੈਂਟ ਬਣਾਈਏ। ਕਹਿੰਦਾ ਜੀ ਬਣਾ ਲਓ ਅੰਕਲ। ਅਤੇ ਪਾਰਟਨਰਸ਼ਿਪ ਐਗਰੀਮੈਂਟ 'ਚ ਲਿਖਿਆ ਸੀ ਕਿ you will go to school every day, ਹੈ ਨਾ, ਅਤੇ ਫਿਰ ਜਦੋਂ ਤੇਰੇ ਪੰਜ ਦਿਨ ਸਕੂਲ ਦੀ ਅਟੈਂਡੈਂਸ ਹੋ ਗਈ, ਤੈਨੂੰ ਤੇਰੀ ਮਮ ਮੈਕਡੋਨਲਡ ਲੈ ਕੇ ਜਾਇਆ ਕਰੂ। ਕਹਿੰਦਾ ਜੀ ਠੀਕ ਆ। ਉਹਨੇ ਵੀ ਸਾਈਨ ਕਰਤੇ, ਮੈਂ ਵੀ ਸਾਈਨ ਕਰਤੇ। ਟਿਊਜ਼ਡੇ ਨੂੰ, ਅਗਲੇ ਟਿਊਜ਼ਡੇ ਨੂੰ ਫੋਨ ਆ ਗਿਆ ਮਾਂ ਦਾ ਵੀ ਇਹਦੇ ਸਕੂਲ ਤੋਂ ਫੋਨ ਆਇਆ, ਇਹ ਤਾਂ ਮੰਡੇ ਵੀ ਸਕੂਲ ਨਹੀਂ ਗਿਆ, ਟਿਊਜ਼ਡੇ ਵੀ ਸਕੂਲ ਨਹੀਂ ਗਿਆ। ਮੈਂ ਕਿਹਾ ਇਹਨੂੰ ਲਿਆ ਮੇਰੇ ਕੋਲ, ਇਹਨੂੰ ਪੁੱਛੀਏ, ਇਹਨੂੰ ਦਿਖਾਵਾਂਗਾ ਮੈਂ ਕੰਟਰੈਕਟ ਵੀ ਆਹ ਦੇਖ ਕੀ ਲਿਖਿਆ। ਉਹ ਬੱਚੇ ਨੇ ਕਹਿੰਦਾ ਕਹਿੰਦਾ ਕਿ ਵੀ ਆਹ, ਮੈਂ ਕਿਹਾ ਤੂੰ ਤਾਂ ਕੰਟਰੈਕਟ ਸਾਈਨ ਕੀਤਾ ਹੋਇਆ। ਕਹਿੰਦਾ ਯੈਸ। ਮੈਂ ਕਿਹਾ ਫਿਰ ਤੂੰ ਸਕੂਲ ਨਹੀਂ ਗਿਆ? ਕਹਿੰਦਾ ਮੈਂ ਗਿਆ ਸਕੂਲ। ਮੈਂ ਕਹਿੰਦਾ ਕਲਾਸ 'ਚ ਨਹੀਂ ਗਿਆ। ਕਹਿੰਦਾ ਕਿਉਂਕਿ ਕੰਟਰੈਕਟ 'ਚ ਲਿਖਿਆ ਨਹੀਂ। ਸੋ ਬੱਚੇ ਕਈ ਵਾਰੀ ਨਾ ਆਪਾਂ ਨੂੰ ਆਊਟ ਸਮਾਰਟ ਕਰ ਦਿੰਦੇ ਆ। ਸੋ ਕਹਿਣ ਤੋਂ ਮੇਰਾ ਭਾਵ ਆ ਕਿ ਆਪਾਂ ਨੂੰ ਬੱਚਿਆਂ ਦੇ ਨਾਲ ਬੜੇ ਪ੍ਰਸਾਈਸਲੀ ਗੱਲ ਕਰਨੀ ਪੈਂਦੀ ਆ। ਆਪਾਂ ਨੂੰ ਇਹ ਦੇਖਣਾ ਪੈਂਦਾ ਕਿ ਉਹ ਕਿੰਨੇ ਕੁ ਸਮਾਰਟ ਆ, ਕਿੰਨੇ ਕੁ ਉਹ ਹੈਗੇ ਆ, ਜਾਣੀ ਉਹ ਸਟਰੀਟ ਸਮਾਰਟ। ਕਈ ਵਾਰੀ ਕਹਿੰਦੇ ਆ ਨਾ ਆਪਾਂ ਵੀ ਇਹ ਬੱਚਾ ਸਟਰੀਟ ਸਮਾਰਟ ਆ, ਆਪਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸਟਰੀਟ ਸਮਾਰਟ ਤਾਂ ਨਹੀਂ ਕਿਤੇ। ਸੋ ਉਸ ਸੈਂਸ ਦੇ ਵਿੱਚ ਮੇਰਾ ਖਿਆਲ 'ਚ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਛੋਟੇ ਬੱਚੇ ਤੋਂ ਇਹ ਲਾਗੂ ਕਰਨੀ ਚਾਹੀਦੀ ਆ। ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਛੋਟੇ ਬੱਚੇ ਸਹੀ ਹੁੰਦੇ ਆ, ਕਿਸੇ ਰੀਜ਼ਨ ਕਰਕੇ ਟੀਨੇਜਰ ਬਣ ਗਿਆ, ਹੁਣ ਪ੍ਰੋਬਲਮ ਆ ਗਈ। ਹੁਣ ਉਸ ਵਕਤ ਕੀ ਕਰਨਾ? ਜੇ ਤੁਹਾਡਾ ਬੱਚਾ ਸਤਾਰਾਂ, ਅਠਾਰਾਂ, ਉੱਨੀ ਸਾਲ ਦਾ ਔਰ ਉਹ ਸਵੇਰੇ ਨਹੀਂ ਉੱਠਦਾ, ਹੁਣ ਤੁਸੀਂ ਕੀ ਕਰੋਗੇ? ਕੁਛ ਵੀ ਨਹੀਂ, ਕੁਛ ਨਹੀਂ ਕਰ ਸਕਦੇ ਤੁਸੀਂ। ਤੁਸੀਂ ਘਰ 'ਚ ਕਲੇਸ਼ ਨਹੀਂ ਪਾਉਣਾ, ਤੁਸੀਂ ਬਿਲਕੁਲ ਉਹਦੇ ਨਾਲ ਪਿਆਰ ਨਾਲ ਡੀਲ ਕਰਨਾ। ਤੁਸੀਂ ਉਹਨੂੰ ਕੋਈ ਉਠਾਉਣ ਦੀ ਲੋੜ ਨਹੀਂ ਜੇ ਉਹ ਨਹੀਂ ਉੱਠਦਾ। ਜੇ ਉਹ ਮਤਲਬ ਕਿ ਸਵੇਰੇ ਰਾਤ ਨੂੰ ਉਹ ਸੌਂਦਾ ਹੀ ਨਹੀਂ ਤਿੰਨ ਵਜੇ ਤੱਕ, ਤੁਹਾਨੂੰ ਪਤਾ ਪ੍ਰੋਬਲਮ ਕੀ ਹੈ, ਜਦ ਤੱਕ ਉਹ ਸੌਂਦਾ ਨਹੀਂ ਉਦੋਂ ਤੱਕ ਉਹਦੇ ਤੋਂ ਸਵੇਰੇ ਉੱਠਿਆ ਨਹੀਂ ਜਾਣਾ ਅਤੇ ਇਸ ਕਰਕੇ ਉਹ ਸਕੂਲ ਨਹੀਂ ਜਾਂਦਾ। ਹੁਣ ਆਪਾਂ ਨੇ ਕੀ ਕਰਨਾ? ਹੁਣ ਆਪਾਂ ਨੇ ਵੇਟ ਕਰਨਾ, ਆਪਾਂ ਨੇ ਉਹਨੂੰ ਰਿਵਾਰਡ ਦੇ ਕੇ ਗ੍ਰੇਡ ਟਵੈਲਵ ਕਰਾਉਣਾ। ਜੇ ਸਾਡੇ ਉੱਥੇ ਕੈਨੇਡਾ 'ਚ ਇਹ ਆ ਕਿ ਜੇ ਤੁਸੀਂ ਬੱਚਾ ਸਕੂਲੋਂ ਨਹੀਂ ਪੜ੍ਹਦਾ, ਤੁਸੀਂ ਬਾਹਰੋਂ ਪੜ੍ਹਾ ਲਓ ਅਤੇ ਫਿਰ ਤੁਸੀਂ ਐਗਜ਼ਾਮ ਲਿਖ ਦਿਓ ਗ੍ਰੇਡ ਟਵੈਲਵ ਦਾ, ਉਹਦੇ 'ਚ ਕੋਈ ਹੋਰ ਤੁਹਾਡੇ ਪੇਪਰ ਅਸੈਸ ਕਰੂਗਾ। ਜਦੋਂ ਉਹ ਪਾਸ ਹੋ ਗਿਆ, ਤੁਹਾਡੇ ਬੱਚੇ ਕੋਲ ਗ੍ਰੇਡ ਟਵੈਲਵ ਸਰਟੀਫਿਕੇਟ ਆ ਜਾਊਗਾ, ਹੁਣ ਉਹਨੂੰ ਯੂਨੀਵਰਸਿਟੀ ਭੇਜ ਦਿਓ, ਲੜੋ ਨਾ ਬੱਚੇ ਨਾਲ। ਇੱਥੇ ਮੈਨੂੰ ਪਤਾ ਨਹੀਂ ਆਸਟ੍ਰੇਲੀਆ 'ਚ ਕਿ ਕੀ ਆਪਾਂ ਇਹ ਕਰ ਸਕਦੇ ਹਾਂ ਕਿ ਨਹੀਂ। ਜਿਵੇਂ ਸਾਡੀ ਡਾਟਰ ਹੈਗੀ ਆ, ਗ੍ਰੈਂਡ ਡਾਟਰ ਆ ਇੱਕ, ਉਹ ਹੋਮ ਸਕੂਲਿੰਗ ਕਰਦੀ ਆ, ਉਹ ਜਾਂਦੀ ਸਕੂਲ ਨਹੀਂ ਜਾਂਦੀ, ਅਸੀਂ ਭੇਜਿਆ ਨਹੀਂ ਪਿਛਲੇ ਦੋ ਦੋ ਤਿੰਨ ਸਾਲਾਂ ਤੋਂ ਉਹ। ਹਾਂਜੀ, ਇੱਥੇ ਕਰ ਸਕਦੇ ਆ ਨਾ? ਓਕੇ, ਸੋ ਜੇ ਆਪਣੇ ਕੋਲੇ ਓਪਰਚੁਨਿਟੀਜ਼ ਹੈਗੀ ਆ ਔਰ ਬੱਚਾ ਖੁਦ ਕਹਿੰਦਾ ਵੀ ਮੈਂ ਸਕੂਲ ਨਹੀਂ ਜਾਣਾ, I don't like school, ਤੁਸੀਂ ਉਹਨੂੰ ਹਟਾ ਲਓ ਸਕੂਲ ਤੋਂ। ਸਾਡਾ ਬੱਚਾ ਵੀ ਕਹਿੰਦਾ ਵੀ ਨਹੀਂ, ਮੈਂ ਨਹੀਂ ਜਾਣਾ ਸਕੂਲ, ਅਸੀਂ ਹਟਾ ਲਿਆ। ਹੁਣ ਉਹ ਘਰੇ ਬੜੀ ਸੋਹਣਾ, ਉਹਦਾ ਬਿਹੇਵੀਅਰ ਵੀ ਚੇਂਜ ਹੋ ਗਿਆ, ਥੋੜ੍ਹੀ ਜਿਹੀ ਵਧੀਆ ਹੋ ਗਈ ਹੌਲੀ ਹੌਲੀ ਕਰਕੇ ਉਹਨੂੰ, ਪਰ ਸਾਡਾ ਕੰਮ ਵੱਧ ਗਿਆ, ਰਾਈਟ? ਉਹਦੇ ਪੇਰੈਂਟਸ ਦਾ ਕੰਮ ਵੱਧ ਗਿਆ, ਪਲੱਸ ਸਾਡਾ ਗ੍ਰੈਂਡ ਪੇਰੈਂਟਸ ਦਾ ਕੰਮ ਵੱਧ ਗਿਆ। ਮੇਰੀ ਵਾਈਫ ਉਹਨੂੰ ਕਈ ਵਾਰੀ ਲੈ ਕੇ ਜਾਂਦੀ ਆ ਬਾਹਰ, ਪਾਰਕ 'ਚ ਲੈ ਕੇ ਜਾਂਦੀ ਹੈ, ਕਿਉਂਕਿ ਉਹਨੂੰ ਆਊਟਿੰਗ ਵੀ ਚਾਹੀਦੀ ਆ। ਇਹ ਤਾਂ ਹੈ ਨਹੀਂ ਗਾ ਵੀ ਤੁਸੀਂ ਉਹਨੂੰ ਘਰੇ ਬਿਠਾਈ ਰੱਖੋਗੇ। ਉਹਨੂੰ ਅਸੀਂ ਲੈ ਕੇ ਵੀ ਜਾਂਦੇ ਹਾਂ ਕਿਤੇ ਰਾਇਲ ਓਨਟੇਰੀਓ ਮਿਊਜ਼ੀਅਮ 'ਚ, ਕਿਤੇ ਹੋਰ ਇਹੋ ਜਿਹੀਆਂ ਚੀਜ਼ਾਂ 'ਚ। ਸੋ ਕਹਿਣ ਤੋਂ ਮੇਰਾ ਭਾਵ ਆ ਕਿ ਆਪਾਂ ਨੂੰ ਇਹ ਚੀਜ਼ ਦੇਖਣੀ ਪੈਣੀ ਆ ਕਿ ਅਗਰ ਬੱਚਾ ਟੀਨੇਜਰ ਆ, ਉਹਦੇ ਨਾਲ ਅਸੀਂ ਲੜ ਕੇ ਜਿੱਤ ਨਹੀਂ ਸਕਦੇ। ਇਹ ਮੇਰਾ ਜ਼ਿੰਦਗੀ ਦਾ ਤਜਰਬਾ। ਸੋ ਆਪਾਂ ਉਹਨੂੰ ਪ੍ਰੋਲੋਂਗ ਕਰਕੇ ਕਿਸੇ ਤਰੀਕੇ ਨਾਲ ਗ੍ਰੇਡ ਟਵੈਲਵ ਕਰਕੇ ਕਾਲਜ ਜਾਂ ਯੂਨੀਵਰਸਿਟੀ ਭੇਜ ਦਈਏ। ਉੱਥੇ ਕਿਉਂਕਿ ਬੱਚੇ ਮੈਚਿਓਰ ਹੁੰਦੇ ਆ, ਉੱਥੇ ਉਹ ਫਿੱਟ ਜਿਹਾ ਹੋ ਕੇ ਅਤੇ ਤੁਰ ਪਊਗਾ। ਇਹ ਮੈਂ ਮੈਂ ਬਹੁਤ ਵਾਰੀ ਦੇਖਿਆ। ਅਤੇ ਜੇ ਬੱਚਾ ਵਿਗੜ ਹੀ ਗਿਆ, ਜੇ ਉਹ ਕਹਿੰਦਾ ਮੈਂ ਤਾਂ ਪੜ੍ਹਨਾ ਹੀ ਨਹੀਂ, ਮੈਂ ਨਹੀਂ ਕੁਛ ਕਰਦਾ, ਇਹੋ ਜਿਹੇ ਵੀ ਬੱਚੇ ਹੈਗੇ ਆ ਜਿਹੜੇ ਮਤਲਬ ਕਿ ਨਾ ਤਾਂ ਮਾਂ ਤੋਂ ਡਰਦੇ ਆ, ਨਾ ਪਿਓ ਤੋਂ ਡਰਦੇ ਆ, ਕਿਸੇ ਤੋਂ ਵੀ ਨਹੀਂ ਡਰਦੇ, ਰਹਿੰਦੇ ਵੀ ਘਰ ਆ, ਕਹਿਣਾ ਵੀ ਨਹੀਂ ਮੰਨਦੇ, ਆਉਂਦੇ ਵੀ ਰਾਤ ਨੂੰ ਆ, ਕਰਦੇ ਵੀ ਕੁਛ ਨਹੀਂ ਗੇ। ਉਹਨਾਂ ਉਹ ਉਹ ਜਿਹੜੇ ਬੱਚੇ ਆ, ਉਹ ਐਕਸਟਰੀਮ ਕੇਸਿਸ ਆ। ਉਹ ਬਿਨਾਂ ਥੈਰੇਪੀ ਦੇ ਉਹ ਨਹੀਂ ਕੁਛ, ਉਹਨਾਂ ਦਾ ਕੁਛ ਨਹੀਂ ਕਰ ਸਕਦੇ, ਰਾਈਟ? ਸੋ ਉਹ ਇੱਕ ਡਿਫਰੈਂਟ ਗੇਮ ਆਲ ਟੂਗੇਦਰ ਆ, ਉਹ ਨੋਰਮਲ ਕੰਡੀਸ਼ਨਾਂ 'ਚ ਨਹੀਂ ਆਉਂਦੇ। ਪਰ ਮੈਜੋਰਿਟੀ ਆਫ the time ਇਸ ਤਰ੍ਹਾਂ ਕਰਕੇ ਜੇ ਆਪਾਂ ਨੂੰ ਉਹ ਕੌਂਸੀਕੁਐਂਸਿਸ ਵਾਲੇ ਪਾਰਟ ਦੇ ਵਿੱਚ ਛੋਟੇ ਹੁੰਦੇ ਨੂੰ ਦੇਖ ਲੈਣਾ ਚਾਹੀਦਾ ਵੀ ਇਹ ਕਰੂਗਾ ਕਿ ਨਹੀਂ, ਇਹਦੀ ਪਰਸਨੈਲਿਟੀ ਇਹੋ ਜਿਹੀ ਹੈਗੀ ਕਿ ਨਹੀਂ। ਇਹ ਮੇਰਾ ਖਿਆਲ 'ਚ ਆਨਸਰ ਆ ਉਹਦਾ।